ਲੋਕਾਂ ਨੂੰ ਰਾਹਤ ਦਿੰਦਿਆਂ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਸਥਿਤੀ ਪੂਰੀ ਤਰ੍ਹਾਂ ਕਾਬੂ ਹੇਠ ਹੈ ਅਤੇ ਕਿਸੇ ਨੂੰ ਵੀ ਘਬਰਾਉਣ ਦੀ ਲੋੜ ਨਹੀਂ ਹੈ। ਸਾਂਸਦ ਗੁਰਜੀਤ ਸਿੰਘ ਔਜਲਾ ਅਧਿਕਾਰੀਆਂ ਨਾਲ ਮੀਟਿੰਗ ਕਰਨ ਦੇ ਲਈ ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪੁੱਜੇ। ਉਹਨਾਂ ਮੀਡੀਆ ਨੂੰ ਵੀ ਅਪੀਲ ਕੀਤੀ ਕਿ ਉਹ ਹਵਾਈ ਅੱਡੇ ਬਾਰੇ ਅਜਿਹੀ ਕੋਈ ਵੀ ਖਬਰ ਨਾ ਚਲਾਉਣ ਜਿਸ ਨਾਲ ਦਹਿਸ਼ਤ ਦਾ ਮਾਹੌਲ ਪੈਦਾ ਹੋਵੇ। ਉਹਨਾਂ ਕਿਹਾ ਕਿ ਹੁਣ ਜਦੋਂ ਸਾਰੀ ਸਥਿਤੀ ਪੂਰੀ ਤਰ੍ਹਾਂ ਸ਼ਾਂਤ ਹੋ ਜਾਵੇਗੀ ਤਾਂ ਉਹ ਇਸ ਹਵਾਈ ਅੱਡੇ ਨੂੰ ਪਹਿਲ ਦੇ ਆਧਾਰ ਤੇ ਚਲਾਉਣ ਦੀ ਮੰਗ ਨੂੰ ਅੱਗੇ ਰੱਖਣਗੇ।
ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਏਅਰਪੋਰਟ ਅਥਾਰਟੀ ਦੇ ਨਾਲ, ਸੀਆਈਐਸਐਫ ਨਾਲ ਔਰ ਬਾਕੀ ਵੀ ਜਿਹੜੇ ਅਦਾਰੇ ਉਹਨਾਂ ਨਾਲ ਮੀਟਿੰਗ ਕੀਤੀ ਹੈ, ਕਿਉਂਕਿ ਪਿਛਲੇ ਦਿਨਾਂ ਤੋਂ ਜਿਹੜੇ ਮਾਹੌਲ ਬਣਿਆ ਪਿਆ, ਜਿਸ ਤਰੀਕੇ ਦੇ ਨਾਲ ਪਾਕਿਸਤਾਨ ਵਾਲੀ ਸਾਈਡ ਤੋਂ ਡਰੋਨ ਦੇ ਰਾਹੀਂ ਏਅਰਪੋਰਟ ਨੂੰ ਟਾਰਗੇਟ ਕੀਤਾ ਗਿਆ, ਉਹਦੇ ਬਾਰੇ ਮੈਂ ਸਾਰੀ ਰਿਵਿਊ ਲਏ ਨੇ। ਸੋ ਸਾਰੀ ਸਥਿਤੀ ਅੰਡਰ ਕੰਟਰੋਲ ਹੈ। ਸਾਡਾ ਜਿਹੜਾ ਡਿਫੈਂਸ ਸਿਸਟਮ ਹੈ ਬਹੁਤ ਵਧੀਆ ਹੈ। ਕੋਈ ਇਹੋ ਜਿਹੀ ਗੱਲ ਨਹੀਂ ਕਿ ਕੋਈ ਇੱਥੇ ਕੋਈ ਬਹੁਤ ਵੱਡੀ ਘਟਨਾ ਨਹੀਂ ਹੋਈ। ਸੋ ਇਸ ਕਰਕੇ ਸਭ ਕੁਝ ਅੰਡਰ ਕੰਟਰੋਲ ਹੈ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਏਅਰਪੋਰਟ ਪ੍ਰਤੀ, ਕਿਉਂਕਿ ਸਾਡੀ ਇਹ ਇਕਨੋਮਿਕਸ ਦੀ ਜਿਹੜੀ ਅੰਮ੍ਰਿਤਸਰ ਦੀ ਖਾਸ ਕਹਿ ਦੇ ਹੱਬ ਹੈ, ਮਤਲਬ ਰੀੜ੍ਹ ਦੀ ਹੱਡੀ ਕਹਿ ਸਕਦੇ ਹਾਂ, ਕਿਉਂਕਿ ਬਹੁਤ ਵੱਡੀਆਂ ਲੋਕਾਂ ਦਾ, ਯਾਤਰੂਆਂ ਦਾ ਆਉਣਾ ਜਾਣਾ, ਸਾਡੇ NRI ਭਰਾਵਾਂ ਦਾ ਵੀ ਇੱਥੇ ਹੈ। ਸੋ ਜਿਹੜੀ ਵੀ ਖਬਰ ਚਲਾਉਣੀ ਹੈ, ਬਹੁਤ ਦਹਿਸ਼ਤ ਵਾਲੀ ਖਬਰ ਏਅਰਪੋਰਟ ਨੂੰ ਲੈ ਕੇ ਨਾ ਚਲਾਇਆ ਕਰੋ। ਕੋਈ ਇਹੋ ਜਿਹੀ ਗੱਲ ਨਹੀਂ ਗੀ। ਆਹ ਸਾਰਾ ਕੁਝ ਹੀ ਹੈ, ਮਤਲਬ ਬਿਲਕੁਲ ਉਸੇ ਤਰੀਕੇ ਨਾਲ ਠੀਕ ਹੈ। ਸਿਰਫ ਜਿਹੜੇ ਪ੍ਰੋਟੋਕਾਲ ਫਾਲੋ ਕਰ ਰਹੇ ਹੈ, ਜਦੋਂ ਵੀ ਹਾਲਾਤ ਥੋੜ੍ਹੇ ਸੁਖਾਵੇਂ ਹੁੰਦੇ ਆ, ਅਸੀਂ ਪਹਿਲ ਦੇ ਆਧਾਰ ਤੇ ਅੰਮ੍ਰਿਤਸਰ ਏਅਰਪੋਰਟ ਚਲਾਉਣ ਦੀ ਮੰਗ ਰੱਖਣੀ ਹੈ। ਮੈਂ ਅੱਜ ਵੀ ਕਹਿਣਾ, ਕਿਉਂਕਿ ਪਾਕਿਸਤਾਨ ਵਾਲੇ ਬੰਨੇ ਲਾਹੌਰ ਦਾ ਏਅਰਪੋਰਟ ਚੱਲ ਰਿਹਾ ਹੈ, ਦੂਸਰੇ ਏਅਰਪੋਰਟ ਚੱਲ ਰਹੇ। ਅਸੀਂ ਵੀ ਕਹਿੰਦੇ ਹਾਂ ਕਿ ਜਿਹੜੇ ਸਾਡੇ ਬਾਰਡਰ ਤੇ, ਮੈਨੂੰ ਪਤਾ 25-30 ਏਅਰਪੋਰਟ ਬੰਦ ਕੀਤੇ ਨੇ, ਸਰਕਾਰ ਇਹ 'ਤੇ ਗੌਰ ਕਰੇ, ਕੁਝ ਫਲਾਈਟ ਜਿਹੜੀਆਂ ਨੇ ਜ਼ਰੂਰ ਚਲਾਉਣ ਦੀ ਇਜਾਜ਼ਤ ਦੇਣ। ਤੇ ਅਸੀਂ ਉਮੀਦ ਵੀ ਕਰਦੇ ਹਾਂ, ਕਿਉਂਕਿ ਅਸੀਂ ਲੋਕ ਸ਼ਾਂਤੀ ਚਾਹੁੰਦੇ ਹਾਂ ਔਰ ਜੰਗਾਂ ਵੀ ਕਿਸੇ ਮਸਲੇ ਦਾ ਹੱਲ ਨਹੀਂ। ਕੋਈ ਸ਼ੱਕ ਨਹੀਂ ਕਿ ਇਹ ਜੰਗ ਥੋਪੀ ਗਈ ਆ ਪਾਕਿਸਤਾਨ ਵੱਲੋਂ ਸਾਡੇ ਤੇ। ਬਾਰ-ਬਾਰ ਸਿਵਲੀਅਨ ਦਾ ਕਤਲ ਕੀਤਾ ਜਾਂਦਾ ਸੀ। ਡਰੱਗ ਦੀ ਬਹੁਤ ਵੱਡੀ ਸਮੱਸਿਆ ਜਿਹੜੀ, ਸਾਡੇ 2 ਲੱਖ ਤੋਂ ਵੱਧ ਜਿਹੜੇ ਨੌਜਵਾਨ ਹੈ ਡਰੱਗ ਦੀ ਭੇਂਟ ਚੜ੍ਹੇ ਹੈ ਇਸ ਖਿੱਤੇ ਦੇ, ਪਾਕਿਸਤਾਨ ਵੱਲੋਂ ਚੜ੍ਹਾਏ ਗਏ ਨੇ ਪੰਜਾਬ ਦੇ ਨੌਜਵਾਨ। ਸੋ ਇਹ ਸਾਰੀਆਂ ਮੁਸ਼ਕਲਾਂ ਦਾ ਹੱਲ ਕਿਤੇ ਨਾ ਕਿਤੇ ਲੋਕ ਸੋਚਦੇ ਵੀ ਇਹਦੇ ਹੱਲ ਹੋ ਜਾਣਾ ਚਾਹੀਦਾ। ਸੋ ਜੰਗ ਜਿਹੜੀ ਆ ਥੋਪੀ ਗਈ ਹੈ। ਸੋ ਅਸੀਂ ਵੀ ਚਾਹੁੰਦੇ ਹਾਂ ਇਹ ਇਲਾਕੇ ਸ਼ਾਂਤੀ ਹੋਵੇ, ਵਪਾਰ ਖੁੱਲ੍ਹਣ, ਲੋਕ ਸੁਖੀ ਰਹਿਣ, ਪਰ ਇਹਦੇ ਵਾਸਤੇ ਦੋਵਾਂ ਧਿਰਾਂ ਦਾ ਰਜ਼ਾਮੰਦੀ ਹੋਣਾ ਬੜਾ ਜ਼ਰੂਰੀ ਹੈ।
ਥਾਣਾ।